ਹਾਂਜੀ ਦੋਸਤੋ, ਜਿਹੜੀ ਵੀਡੀਓ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖਣ ਦੇ ਜੇ, ਇਹ ਜੇ RAJVIR JAWANDA ਦੀ ਅੰਤਿਮ ਜਿਹੜੀ ਕਿ ਸੰਸਕਾਰ ਦੀ ਯਾਤਰਾ ਸੀਗੀ, ਉਸ ਦੇ ਉੱਤੇ ਵੀਡੀਓ ਜਿਹੜੀ ਕਿ ਨਿਕਲ ਕੇ ਸਾਹਮਣੇ ਆਈ ਆ। ਤੁਸੀਂ ਦੇਖ ਸਕਦੇ ਹੋ ਕਿ RAJVIR JAWANDA ਨੂੰ ਕਿਵੇਂ ਲਾਲ ਪੱਗ ਦੇ ਨਾਲ ਜਿਹੜਾ ਕਿ ਸਜਾਇਆ ਗਿਆ ਸੀਗਾ। ਥੋੜ੍ਹੀਆਂ ਵੀਡੀਓ ਅਸੀਂ ਤੁਹਾਨੂੰ ਨਹੀਂ ਦਿਖਾਉਣੀਆਂ ਚਾਹਾਂਗੇ ਜਿੰਨਾ ਕਿ ਬਹੁਤ ਜ਼ਿਆਦਾ ਭਾਵੁਕ ਹੋ ਜਾਈਏ, ਕਿਉਂਕਿ ਇੱਕ ਪਾਸੇ ਅੱਗੇ ਮਾਹੌਲ ਬਹੁਤ ਜਿਹੜਾ ਕਿ ਉਹ ਸ਼ਾਂਤ ਹੋਇਆ ਪਿਆ ਆ, ਬਹੁਤ ਸਾਰੇ ਕਲਾਕਾਰ ਅਸੀਂ ਗਵਾ ਲਏ ਨੇ। ਉੱਥੇ ਇੱਕ ਹੋਰ ਪੰਜਾਬ ਦਾ ਹੀਰਾ ਅਸੀਂ ਕਹਿ ਸਕਦੇ ਹਾਂ, ਇੱਕ ਮਿੱਠੀ ਬੋਲੀ ਵਾਲਾ ਕਲਾਕਾਰ ਵੀ ਸਾਡਾ ਇੱਕ ਹੋਰ ਚਲਾ ਗਿਆ। ਆਪਾਂ ਗੱਲ ਕਰਦੇ ਹਾਂ RAJVIR JAWANDA ਦੀ। RAJVIR JAWANDA ਦੇ ਘਰਦਿਆਂ ਦੀ ਰੋ ਰੋ ਕੇ ਜਿਹੜਾ ਕਿ ਉਹ ਬੁਰਾ ਹਾਲ ਹੋਇਆ ਚੁੱਕਿਆ ਸੀਗਾ। ਤੁਹਾਨੂੰ ਦੱਸ ਦਈਏ ਕਿ RAJVIR JAWANDA ਦੀ ਪਤਨੀ ਦਾ ਇਹ ਤੱਕ ਕਹਿਣਾ ਸੀਗਾ ਕਿ ਤੇਰੇ ਉੱਤੇ ਪੱਗ ਇਹ ਬਹੁਤ ਸੋਹਣੀ ਲੱਗਣ ਦੀ ਆ, ਤੂੰ ਉੱਠ ਕੇ ਸਾਨੂੰ ਪੁੱਛਦਾ ਕਿਉਂ ਨਹੀਂ ਕਿ ਹੁਣ ਪੱਗ ਮੈਂ ਕਿਵੇਂ ਦੀ ਬੰਨ੍ਹੀ ਆ। ਇੱਥੋਂ ਤੱਕ ਦੀਆਂ ਵੀਡੀਓ ਜਿਹੜੀ ਕਿ ਸਾਹਮਣੇ ਆਈਆਂ ਨੇ, ਬਹੁਤ ਦੁਖਦਾਇਕ ਵੀਡੀਓ ਆਈਆਂ ਨੇ। ਇੱਕ ਵੀਡੀਓ ਤੁਹਾਨੂੰ ਅਸੀਂ ਇਹ ਦਿਖਾਉਂਦੇ ਹਾਂ ਜਿਹਦੇ ਵਿੱਚ ਸਾਰੇ ਕਲਾਕਾਰ RAJVIR JAWANDA ਨੂੰ ਮੋਢਾ ਦੇ ਰਹੇ ਨੇ। ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਸੰਸਕਾਰ ਵਾਲੀ ਜਗ੍ਹਾ 'ਤੇ ਜਿਹੜਾ ਕਿ ਉਹ ਲੈ ਜਾਇਆ ਜਾ ਰਿਹਾ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਰਣਜੀਤ ਬਾਵਾ, ਐਮੀ ਵਿਰਕ, ਕੰਵਰ ਗਰੇਵਾਲ, ਉੱਥੇ ਹੀ ਕੋਕਰੀ ਵੀ ਉਹਨਾਂ ਦੇ ਨਾਲ ਜਿਹੜਾ ਕਿ ਰਲ ਕੇ ਉਹਨਾਂ ਨੂੰ ਮੋਢਾ ਦੇ ਰਿਹਾ। ਗੁਰਦਾਸ ਮਾਨ ਵੀ ਤੁਸੀਂ ਪਿੱਛੇ ਦੇਖ ਸਕਦੇ ਹੋ, ਉਹ ਵੀ ਇੱਕ ਹਿਸਾਬ ਦਾ ਜਿਹੜਾ ਕਿ ਮੋਢਾ ਦੇ ਰਹੇ ਨੇ ਅਤੇ ਆਪਣੇ ਆਪ ਨੂੰ RAJVIR JAWANDA ਦਾ ਭਰਾ ਕਹਿਣ ਵਾਲਾ ਕੁਲਵਿੰਦਰ ਬਿੱਲਾ ਤੁਹਾਨੂੰ ਸਭ ਤੋਂ ਮੂਹਰੇ ਲੱਭੇਗਾ। RAJVIR JAWANDA ਦੇ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਆ ਸੀਗਾ ਕੁਲਵਿੰਦਰ ਬਿੱਲਾ ਅਤੇ ਕੁਲਵਿੰਦਰ ਬਿੱਲੇ ਨੇ ਆਪਣੇ ਲਾਈਵ ਸ਼ੋਅ ਤੱਕ ਇਹ ਕਿਹਾ ਸੀਗਾ ਕਿ ਅਸੀਂ ਅੱਜ ਇਹ ਲਾਈਵ ਸ਼ੋਅ ਨਹੀਂ ਸੀ ਲਗਾਉਣਾ ਚਾਹੁੰਦੇ। ਉਸ ਦੇ ਬਾਵਜੂਦ ਵੀ ਜਦੋਂ ਹੋਸਪਿਟਲ ਦੇ ਵਿੱਚ ਐਡਮਿਟ ਸੀਗਾ RAJVIR JAWANDA, ਉਹਨਾਂ ਨੇ ਸਾਰਿਆਂ ਦੇ ਸਾਹਮਣੇ ਕਿਹਾ ਸੀਗਾ ਅਸੀਂ ਰਲ ਕੇ ਜਿਹੜੀ ਕਿ ਇੱਕ ਅਰਦਾਸ ਕਰੀਏ RAJVIR JAWANDA ਵਾਸਤੇ, ਜਿਹੜੀ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਣ। ਅਤੇ ਬਹੁਤ ਹੀ ਭਾਵੁਕ ਕਰਨ ਦੇਣ ਵਾਲੀ ਜਿਹੜੀ ਕਿ ਵੀਡੀਓ ਸਾਡੇ ਸਾਹਮਣੇ ਆ ਰਹੀਆਂ ਨੇ। ਦਿਨ ਪ੍ਰਤੀ ਦਿਨ ਕਲਾਕਾਰਾਂ ਦੀ ਗਿਣਤੀ ਘੱਟ ਰਹੀ ਆ। ਬਹੁਤ ਚੰਗੇ ਕਲਾਕਾਰ ਸੀਗੇ RAJVIR JAWANDA। ਆਖਿਰਕਾਰ ਲੋਕਾਂ ਦਾ ਇਹ ਕਹਿਣਾ ਹੈ ਕਿ ਰੱਬ ਜਿਹਨੂੰ ਪਿਆਰ ਕਰਦਾ ਹੈ ਉਹਨੂੰ ਆਪਣੇ ਕੋਲ ਜਿਹੜਾ ਕਿ ਉਹ ਬੁਲਾ ਹੀ ਲੈਂਦਾ ਆ। ਪਰ ਪੰਜਾਬੀ ਕਲਾਕਾਰਾਂ ਦੀ ਗਿਣਤੀ ਦਿਨ ਪ੍ਰਤੀ ਦਿਨ ਜਿਹੜੀ ਕਿ ਉਹ ਘੱਟ ਰਹੀ ਨੇ। ਜਿਹੜੇ ਕਿ ਵਧੀਆ ਕਲਾਕਾਰ ਨੇ ਸਾਡੇ ਕੋਲ ਹੁਣ ਗਿਣਵੇਂ ਚੁਣਵੇਂ ਕਲਾਕਾਰ ਜਿਹੜੇ ਕਿ ਵਧੀਆ ਰਹਿ ਗਏ ਨੇ, ਜਿਨ੍ਹਾਂ ਦੀ ਸਿੰਗਿੰਗ ਲਾਈਨ ਦੇ ਵਿੱਚ ਇੱਕ ਵਧੀਆ ਆਵਾਜ਼ ਸੀਗੀ, ਖੁੱਲ੍ਹੇ ਅਖਾੜੇ ਲੱਗਦੇ ਸੀਗੇ ਅਤੇ ਇਹਨਾਂ ਅਖਾੜਿਆਂ ਦਾ ਆਨੰਦ ਜਿਹੜੇ ਕਿ ਲੋਕ ਮਾਣਦੇ ਸੀਗੇ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਅਪਡੇਟਾਂ ਦੇਖਣ ਵਾਸਤੇ ਜ਼ਰੂਰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ।